Ludhiana ਹਲਕਾ ਸੈਂਟਰਲ ਦੇ ਸਰਕਾਰੀ primary smart school division number ਤਿੰਨ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਸੋਹਣੇ ਕੱਪੜੇ ਵੰਡੇ ਗਏ, ਜਿਸ ਦੌਰਾਨ ਬੱਚਿਆਂ ਦੇ ਚਿਹਰੇ ਤੇ ਖੁਸ਼ੀ ਹੈ ਜਿਹੜੀ ਵੇਖਣ ਨੂੰ ਮਿਲ ਰਹੀ ਸੀ। ਇਹ ਕਦਮ ਨਾ ਸਿਰਫ ਉਹਨਾਂ ਦੇ ਮਨੋਬਲ ਨੂੰ ਵਧਾਉਂਦਾ ਹੈ, ਸਗੋਂ ਸਮਾਜ ਵਿੱਚ ਇੱਕ ਪੋਜ਼ਿਟਿਵ ਸੁਨੇਹਾ ਵੀ ਦਿੰਦਾ ਹੈ। ਸਰਕਾਰੀ ਸਕੂਲਾਂ ਦੇ ਵਿੱਚ ਵੀ ਬੱਚਿਆਂ ਦੀ ਸੰਭਾਲ ਅਤੇ ਸੁਵਿਧਾਵਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ।
ਜਿਹੜੇ ਬੱਚੇ ਆ, ਇਹਨਾਂ ਨੂੰ ਸਰਦੀਆਂ ਦੀ ਡਰੈਸ ਵੀ, ਗਰਮੀਆਂ ਦੀ ਡਰੈਸ ਵੀ। ਉਹ ਪੰਜ ਸੌ ਬੱਚਾ ਵਾ ਸਾਰੀਆਂ ਕਲਾਸਾਂ ਨੂੰ। ਇਹਨਾਂ ਨੂੰ ਸਰਦੀਆਂ ਵੇਲੇ ਸਰਦੀਆਂ ਦੀ ਡਰੈਸ ਦੇਈਦੀ ਆ, ਗਰਮੀਆਂ ਵੇਲੇ ਗਰਮੀਆਂ ਦੀ, ਕਿਉਂਕਿ ਇਹ ਬੱਚਿਆਂ ਦੇ ਨਾਲ ਖੜਨਾ ਤੇ ਬੱਚਿਆਂ ਦੀ ਜਿਹੜੀ ਇਹ ਵਧੀਆ ਇੱਕ ਪਾਇਆ ਹੋਇਆ ਜਿਹੜਾ ਪਹਿਰਾਵਾ ਵਾ, ਉਹ ਬੱਚਿਆਂ ਦੇ ਖੂਬਸੂਰਤ ਲੱਗਿਆ। ਅਸੀਂ ਸਾਰੇ ਹੀ, ਰਾਜੂ ਜੀ, ਬੋਰਾ ਜੀ, ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਔਰ ਅਸੀਂ ਸਾਰੇ ਸਾਥੀ ਰਲ ਕੇ, ਸਾਡੇ ਆਦੇਸ਼ ਬਜਾਜ ਜੀ ਤੇ ਉਹਨਾਂ ਦਾ ਸਾਰਾ ਸਟਾਫ, ਅਸੀਂ ਸਾਰੇ ਹਰ ਇੱਕ ਸਾਲ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਡਰੈਸਾਂ ਦਿੰਨੇ ਆ, ਦੋ ਸਰਦੀਆਂ ਨੂੰ ਸਰਦੀਆਂ ਵਾਲੀ, ਗਰਮੀਆਂ ਨੂੰ ਗਰਮੀਆਂ ਵਾਲੀ। ਇਹ ਕਿਉਂਕਿ ਜ਼ਰੂਰੀ ਆ ਬੱਚਿਆਂ ਦਾ, ਇਹਦੇ ਨਾਲ ਇੱਕ ਤਾਂ ਮਨੋਬਲ ਵੱਧਦਾ, ਇੱਕ ਬੱਚਿਆਂ ਦੇ ਵਿੱਚ ਜੋਸ਼ ਵੱਧਦਾ ਵਾ ਵੀ ਅਸੀਂ ਆਪਣੇ ਸਕੂਲ ਜਾਵਾਂਗੇ ਤੇ ਸਾਨੂੰ ਵਧੀਆ ਡਰੈਸ ਤੇ ਵਧੀਆ ਕੱਪੜੇ ਪਾ ਕੇ ਜਾਣ ਦਾ ਮੌਕਾ ਮਿਲੂਗਾ। ਇਸ ਕਰਕੇ ਇੱਥੇ ਵਿਚਾਰੇ ਮਾਤੜ ਜਿਹੜੇ ਆਮ ਮਿਹਨਤੀ ਬੰਦੇ ਆ, ਉੱਥੇ ਗੌਰਮੈਂਟ ਸਕੂਲ ਦੇ ਅੰਦਰ ਬੱਚੇ ਪੜ੍ਹਦੇ ਆ। ਇਹਨਾਂ ਦੇ ਨਾਲ ਅਸੀਂ ਹਰ ਤਰ੍ਹਾਂ ਜੋ ਵੀ ਇੱਥੇ ਦੀ ਜ਼ਰੂਰਤ ਆ, ਸਰਕਾਰ ਦਾ ਤਾਂ ਹੈ ਹੀ ਇੱਕ ਏਜੰਡਾ ਇਹੀ ਆ ਐਜੂਕੇਸ਼ਨ ਤੇ ਹੈਲਥ ਦੇ ਉੱਤੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡਾ ਸਾਰਿਆਂ ਦਾ ਮਿਸ਼ਨ ਆ, ਕਿਉਂਕਿ ਮਿਸ਼ਨ ਬਣਾ ਕੇ ਜਦੋਂ ਕੋਈ ਚੀਜ਼ ਨੂੰ ਆਪਾਂ ਕਰਦੇ ਆ ਤਾਂ ਉਹਦੇ ਵਿੱਚ ਆਪਣੇ ਆਪ ਕਾਮਯਾਬੀ ਹੁੰਦੀ ਆ। ਅਸੀਂ ਇਹ ਮਿਸ਼ਨ ਬਣਾ ਕੇ ਲੱਗੇ ਹੋਏ ਆ ਇਸ ਕੰਮ ਨੂੰ, ਇਹ ਬੱਚਿਆਂ ਦਾ ਜਿਹੜਾ ਮਨੋਬਲ ਆ ਇਹਨੂੰ ਹੋਰ ਮਜ਼ਬੂਤ ਕਰਨਾ।
ਸਰ, ਇਸ ਵਾਰ ਪ੍ਰਾਈਵੇਟ ਸਕੂਲਾਂ 'ਚੋਂ ਕਾਫੀ ਬੱਚੇ ਆਏ ਆ ਜਿਹੜੇ ਸਰਕਾਰੀ ਸਕੂਲਾਂ 'ਚੋਂ ਪੜ੍ਹਦੇ ਹੋਏ ਆ, ਕਿੱਦਾਂ ਦੇਖਦੇ ਹੋ?
ਦੇਖੋ, ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਲੋਕ ਪਾਉਂਦੇ ਸੀ, ਕਿਸੇ ਸਰਕਾਰੀ ਸਕੂਲ 'ਚ ਬਹਿਣ ਨੂੰ ਜਗ੍ਹਾ ਨਹੀਂ ਸੀ। ਜਿਹਦੇ ਬੱਚੇ ਨੂੰ ਬਹਿਣ ਨੂੰ ਜਗ੍ਹਾ ਨਾ ਮਿਲੇ, ਉਹਨੇ ਫਿਰ ਉਹ ਸਕੂਲ 'ਚ ਕੀ ਪਾਉਣਾ? ਅੱਜ ਤੁਸੀਂ ਦੇਖੋ ਨਿਹਾਰ ਬਦਲੀ ਪਈ ਆ ਪੰਜਾਬ ਦੇ ਜਿਹੜੇ, ਅੱਜ ਆ ਤੁਸੀਂ ਮਾਰ ਕੇ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾਓ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕ ਇਸ ਗੱਲ ਦਾ ਮਾਣ ਕਰਦੇ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਕਿ ਜੋ ਕਿਹਾ ਵਾਅਦਿਆਂ ਦੇ ਵਿੱਚ, ਪਹਿਲਾਂ ਤਾਂ ਸਰਕਾਰਾਂ ਵਾਅਦੇ ਕਰ ਲੈਂਦੀਆਂ ਸੀ, ਕੋਈ ਵਾਅਦਿਆਂ ਬਾਅਦ ਪੌਣੇ ਪੰਜ ਸਾਲ ਬਾਅਦ ਕਿਤੇ ਜਾ ਕੇ ਸ਼ਕਲਾਂ ਦਿਖਦੀਆਂ ਸੀ। ਅੱਜ ਸਾਡੇ ਸਾਰੇ ਵਿਧਾਇਕਾਂ ਨੂੰ, ਸਾਰੇ ਮੰਤਰੀ ਸਾਹਿਬਾਨਾਂ ਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਇਸ ਗੱਲ ਦਾ ਸਿੱਧਾ ਸੰਦੇਸ਼ ਆ ਵੀ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਾਓ, ਜਿਹੜੇ ਸਕੂਲ ਨੇ, ਜੋ ਸਕੂਲ ਦੀ ਜ਼ਰੂਰਤ ਆ ਉਹ ਡੀਸੀ ਸਾਹਿਬ ਨੂੰ ਦੱਸੋ, ਐਜੂਕੇਸ਼ਨ ਮੰਤਰੀ ਦੇ ਨੌਲੇਜ 'ਚ ਲਿਆਓ। ਹਰ ਕੰਮ ਜਿਹੜਾ ਵਾ ਅੱਜ ਤਾਂ ਹੀ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ 'ਚ ਮਾਂ-ਬਾਪ ਪਾ ਰਹੇ ਆ। ਉਹਨਾਂ ਨੂੰ ਦਿਖਦਾ ਵਾ ਵੀ ਆਉਣ ਵਾਲਾ ਭਵਿੱਖ ਜਿਹੜਾ ਵਾ। ਇਹ ਵੀ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਜਿੰਨੇ ਉੱਚੇ ਪਦਾਂ ਦੇ ਉੱਤੇ ਅੱਜ ਲੋਕ ਬੈਠੇ ਆ ਪਾਵਰਾਂ ਦੇ ਵਿੱਚ, ਉਹ ਅੱਧੇ ਬ- ਨਾਲੋਂ ਜ਼ਿਆਦਾ ਸਰਕਾਰੀ ਸਕੂਲਾਂ ਦੇ ਵਿੱਚ ਵਿੱਦਿਆ ਪ੍ਰਾਪਤ ਕਰਕੇ ਅੱਜ ਉਹ ਨੌਕਰੀਆਂ ਤੇ ਬੈਠੇ ਆ। ਇਸੇ ਤਰ੍ਹਾਂ ਹੀ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਰੌਣਕ ਵੱਧ।
Ludhiana Live ਲਈ ਹਨੀ ਦੀ ਰਿਪੋਰਟ।